ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਉਹ ਇੱਕ ਮਿੰਟ, ਦੋ ਚਾਰ
ਬਣਾ ਲਾ, ਬਣਾ ਲਾ। ਹੋਰ ਨਾਲ ਦੇ ਮਿਲੇ ਦੱਸਣ ਦੇ, ਮੈਂ ਕਿਹਾ ਮੈਂ ਉਹਨਾਂ ਦਾ ਵਾਕਫ ਮੈਂ ਪੂਰਾ।
ਉਹ ਸਾਈਡ ਦਾ ਹੈ ਜਿੱਥੇ ਦਲੀਪ ਸਿੰਘ ਪੈਦਾ ਹੋਇਆ। ਇੱਕ ਮਿੰਟ, ਮੈਂ ਤਾਂ ਆ ਲੈਂਦਾ।
ਉਹ ਆ ਗਿਆ।
ਹੋਰ ਠੀਕ ਠਾਕ?
ਹਾਂ, ਵਧੀਆ, ਤੂੰ ਸੁਣਾ ਆਪਦੇ।
ਆਪਣੀ ਜ਼ਿੰਦਗੀ ਜ਼ਿੰਦਗੀ 'ਚ ਖੜਕ ਸਿੰਘ ਦਾ ਮਹਿਲ ਬਣਾਇਆ ਸੀ ਉਹ ਸਾਹਮਣੇ। ਇਹ ਅਕਬਰ ਬਾਦਸ਼ਾਹ ਦੇ ਮਹਿਲ ਦੇ ਉੱਪਰ ਹੈ।
ਅੱਛਾ ਜੀ।
ਠੀਕ ਹੈ ਜੀ। ਅੱਛਾ, ਹੁਣ ਨਾ ਆਪਣਾ ਕੀ ਕਹਿੰਦੇ ਵੇ ਉਹ ਅਹ, ਇਹ ਅਕਬਰ ਬਾਦਸ਼ਾਹ ਦਾ ਮਹਿਲ ਇੱਕ ਸੌ ਚੌਦਾਂ ਕਮਰੇ ਸੀ। ਅਠਾਰਾਂ ਸੌ ਉਨੰਜਾ ਸਿੱਖਾਂ ਅੰਗਰੇਜ਼ਾਂ ਦੀ ਜੰਗਾਂ ਨਾਲ ਤੋਪਾਂ ਦੇ ਗੋਲੇ ਅੰਗਰੇਜ਼ਾਂ ਦੇ ਲੱਗਣ ਨਾਲ ਡਿੱਗ ਪਿਆ ਸਾਰਾ। ਅਕਬਰ ਦੇ ਬਾਅਦ ਉਹਦਾ ਬੇਟਾ ਬਾਦਸ਼ਾਹ, ਲੇਕਿਨ ਅਕਬਰ ਨੇ ਲਾਹੌਰ ਨੂੰ ਕੈਪੀਟਲ ਬਣਾਇਆ, ਹੋਰ ਕਿਸੇ ਮੁਗਲ ਬਾਦਸ਼ਾਹ ਨੇ ਲਾਹੌਰ ਨੂੰ ਆਪਣਾ ਦਾਰੁਲ ਹਕੂਮਤ ਨਹੀਂ ਬਣਾਇਆ। ਅਕਬਰ ਦੇ ਬਾਅਦ ਉਹਦਾ ਬੇਟਾ ਆਇਆ ਜਹਾਂਗੀਰ, ਉਹ ਉਹਦਾ ਮਹਿਲ ਸੀ, ਅੱਧਾ ਡਿੱਗ ਪਿਆ, ਅੱਧਾ ਰਹਿ ਗਿਆ। ਉਹ ਸਾਹਮਣੇ ਜਿਹੜਾ ਇਹ ਰਾਈਟ ਔਰ ਲੈਫਟ ਸਾਈਡ ਜਹਾਂਗੀਰ ਬਾਦਸ਼ਾਹ ਦੇ ਮਹਿਮਾਨ ਖਾਨੇ ਤੇ ਇੱਥੇ ਦੇ ਮਹਿਮਾਨ ਠਹਿਰਦੇ ਸੀ। ਜਹਾਂਗੀਰ ਦਾ ਬੇਟਾ ਸ਼ਾਹਜਹਾਨ ਸੀ, ਜਿਹਦਾ ਮਹਿਲ ਤੁਸੀਂ ਦੇਖ ਲਿਆ। ਉਸ ਤੋਂ ਬਾਅਦ ਮਹਾਰਾਜਾ ਜੀ ਰਣਜੀਤ ਸਿੰਘ ਨੇ ਆਪਣਾ ਉਹ ਮਹਿਲ ਬਣਾਇਆ ਸੀ, ਉਹ ਸਾਹਮਣੇ, ਉਹ ਸਾਹਮਣੇ, ਉਹ ਜਿਹੜਾ ਉੱਚਾ ਜਿਹਾ ਹੈਗਾ ਉਹ ਸਾਹਮਣੇ, ਉਹ ਥੱਲੇ ਤੱਕ ਹੈਗਾ ਜੀ, ਉਹ ਜਿਹੜਾ ਉੱਤੇ ਸਾਹਮਣੇ। ਹੁਣ ਪਤਾ ਕੀ ਹੈ, ਇੱਥੇ ਜਿਹੜਾ ਵੀ ਬਾਦਸ਼ਾਹ ਹੁੰਦਾ ਰਿਹਾ ਨਾ, ਉਹਨੇ ਆਪਣਾ ਮਹਿਲ ਬਣਾਇਆ। ਇੱਕ ਬਾਦਸ਼ਾਹ ਨੇ ਦੂਸਰੇ ਬਾਦਸ਼ਾਹ ਦਾ ਮਹਿਲ ਇਸਤੇਮਾਲ ਨਹੀਂ ਕੀਤਾ। ਲੇਕਿਨ ਇਹ ਪਤਾ ਕੀ ਚੱਕਰ ਸੀ ਕਿ ਇਹ ਨਹੀਂ ਕਿ ਹੁਣ ਦੂਜਾ ਬਾਦਸ਼ਾਹ ਨੇ ਪਹਿਲਾ ਬਾਦਸ਼ਾਹ ਦਾ ਮਹਿਲ ਡੇਗ ਦਿੱਤਾ। ਇਹ ਅਗਰ ਡਿੱਗੇ ਵੀ ਤੇ ਜੰਗਾਂ 'ਚ ਡਿੱਗੇ। ਤੇ ਉਹ ਮਿਊਜ਼ੀਅਮ ਵੱਲ ਚੱਲਦੇ ਆ। ਕੀ ਹੋਇਆ?
ਇੱਕ ਬੰਦੇ ਨੇ ਕਿੰਨੇ ਬੰਦੇ ਮਗਰ ਲਾਏ ਹੋਏ ਨੇ।
ਕੌਣ ਹੈ, ਕੌਣ ਹੈ?
ਇਹ ਗਾਈਡ ਹੈ। ਮੈਂ ਇੱਕ ਬੰਦਾ ਗਾਈਡ ਜਿਹੜਾ ਵਿਚਾਰਾ ਕਿੰਨੇ ਬੰਦਿਆਂ ਨੂੰ ਪਿੱਛੇ ਲਾਇਆ ਹੋਇਆ ਹੈ। ਕਿਵੇਂ ਲੱਗਿਆ ਮਹਿਲ?
ਬਹੁਤ ਵਧੀਆ।
ਹੈ, ਆ ਜਾ ਵਿੱਚ ਵੇਖ ਕੇ ਆਉਣੇ ਆ, ਫੁਹਾਰਾ ਅਜੇ ਤੇ ਚੱਲਦੇ ਨੇ। ਇਹ ਤਾਂ ਫੁਹਾਰੇ ਚੱਲਦੇ ਸੀ।
ਹੂੰ।
ਮਹਾਰਾਜਾ ਖੜਕ ਸਿੰਘ ਆ, ਮਹਾਰਾਜਾ ਖੜਕ ਸਿੰਘ ਦਾ ਕਿਲ੍ਹਾ ਹੈ। ਉਹ ਉੱਪਰ ਬਣਿਆ ਹੋਣਾ ਮਹਿਲ ਬਣਿਆ। ਠੀਕ ਹੈ।
ਮਹਾਰਾਜਾ ਖੜਕ ਸਿੰਘ।
ਅਜੇ ਪਤਾ ਵੇਖਿਆ ਹੀ ਮਹਿਲ?
ਹੈਂ।
ਹਾਂ।
ਇਸ ਤੋਂ ਅੱਗੇ ਗਏ ਹੋਰ?
ਆ ਪਿੱਛੇ ਪਿਆ ਜਿਹੜਾ ਹਾਂ ਮਿਊਜ਼ੀਅਮ ਬਣਿਆ ਹੋਇਆ, ਉਹ ਪਰਾਂ ਵੀ ਰਹਿੰਦਾ ਕਿਲ੍ਹਾ ਨਾ, ਉਹ ਪਰਲੀ ਸਾਈਡ ਉਹ ਜਿਹੜਾ ਬਣਾ ਉੱਪਰ।
ਉਹ ਉਧਰ ਕੀ ਚੀਜ਼ ਹੋਏਗੀ?
ਕਿਹੜਾ? ਉਹ ਵੀ ਇਹਨਾਂ ਦਾ ਬਹਿਣ ਬੂਣ ਥਾਂ ਹੋਣਾ।
ਆ ਫੁਹਾਰੇ ਸੀ ਵਿੱਚ, ਉਹ ਸਮੇਂ ਦੇ ਫੁਹਾਰੇ ਨੇ।
ਹੂੰ।
ਹੈਂ, ਹੁਣ ਵੀ ਚੱਲਦੇ ਨੇ। ਸਮਾਂ ਤਾਂ ਮੋਟਰਾਂ ਮੋਟਰਾਂ ਹਿਸਾਬ ਲਾਓ, ਉਹ ਸਮੇਂ ਨਾ ਕੋਈ ਮੋਟਰ ਨਾ ਕੋਈ, ਕਿਵੇਂ ਪਾਣੀ ਇਕੱਠਾ ਕਰਕੇ ਕਿਵੇਂ ਚਲਾਉਂਦੇ ਹੋਣਗੇ?
ਹਾਂ।
ਹੈਂ, ਥੱਲੇ ਰਾਵੀ ਦਰਿਆ ਹੁੰਦਾ ਸੀ, ਉਹਦੇ 'ਚ ਪਾਣੀ ਮੁਸ਼ਕਾਂ ਭਰ ਭਰ ਕੇ ਛੱਤਾਂ ਤੇ ਚੜਾਉਂਦੇ ਸੀ, ਠੀਕ ਹੈ ਨਾ?
ਕੋਈ ਹੋਏਗਾ।
ਉਹਦੇ 'ਚ ਪਾਣੀ ਥੱਲੇ ਆਉਂਦਾ ਸੀ। ਉਹ ਜਿਵੇਂ ਜਿਵੇਂ ਉੱਪਰ ਹੈਗੀ, ਕਿਉਂਕਿ ਰਾਜਿਆਂ ਨੂੰ ਕੀ ਹੋਣਾ ਸੀ? ਰਾਜਿਆਂ ਨੇ ਪਬਲਿਕ ਲਾਈ ਰੱਖਣੀ, ਕਿਹੜੀ ਤਨਖਾਹ ਦੇਣੀ ਹੁੰਦੀ ਸੀ?
ਹੂੰ।
ਜਿੱਥੇ ਲਾਣਾ ਉੱਥੇ
ਇੱਥੇ ਫੋਟੋ ਨਹੀਂ ਕਰੀ ਇੱਕ ਸੋਹਣੀ ਸੋਹਣੀ ਬਹਿ ਕੇ।
ਕਰ ਲੈਣੇ ਆ।